ਗਉੜੀ ਮਹਿਲਾ ਪੰਜਵਾਂ। ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਭੂਮੀਆਂ ਭੂਮ ਊਪਰ ਨਿਤ ਲੂਝੈ, ਛੋਡ ਚਲੈ ਤ੍ਰਿਸ਼ਨਾ ਨਹੀਂ ਬੂਝੈ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਆਪ ਜੀ ਹੁਣੇ ਕੀਰਤਨ ਰਾਹੀਂ ਸਰਵਨ ਕਰ ਰਹੇ ਸੀ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਇਸ ਪਾਵਨ ਸ਼ਬਦ ਦੇ ਰਾਹੀਂ ਸਾਨੂੰ ਸਮਝਾਉਣਾ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਦੁਨੀਆ ਦੇ ਵਿੱਚ ਮਨੁੱਖ ਰੁਪਏ ਪੈਸੇ ਕਰਕੇ ਵੱਡਾ ਨਹੀਂ ਹੈ, ਕਿਸੇ ਪਦਵੀ ਕਰਕੇ ਵੱਡਾ ਨਹੀਂ ਹੈ, ਵੱਡੇ ਬੰਗਲੇ ਕਰਕੇ, ਵੱਡੀਆਂ ਗੱਡੀਆਂ ਕਰਕੇ ਵੱਡਾ ਨਹੀਂ ਹੈ। ਦੁਨੀਆ ਦੇ ਵਿੱਚ ਮਨੁੱਖ ਜੇ ਵੱਡਾ ਹੈ ਤੇ ਉਹ ਆਪਣੇ ਗੁਣਾਂ ਕਰਕੇ ਵੱਡਾ ਹੈ। ਜਿਹਦੇ ਕੋਲ ਚੰਗੇ ਗੁਣ ਨੇ, ਸਤ, ਸੰਤੋਖ, ਦਇਆ, ਧਰਮ, ਨਿਮਰਤਾ, ਕੋਮਲਤਾ, ਬੈਰਾਗਤਾ, ਸਹਿਣਸ਼ੀਲਤਾ, ਜਿਸ ਮਨੁੱਖ ਦੇ ਕੋਲ ਇਹ ਚੰਗੇ ਗੁਣ ਨੇ, ਪਾਤਸ਼ਾਹ ਕਹਿੰਦੇ ਨੇ ਉਹ ਮਨੁੱਖ ਵੱਡਾ ਹੈ। ਗੁਣਾਂ ਕਰਕੇ ਮਨੁੱਖ ਵੱਡਾ ਹੈ, ਰੁਪਏ ਪੈਸੇ ਕਰਕੇ, ਪਦਵੀ ਕਰਕੇ ਮਨੁੱਖ ਵੱਡਾ ਨਹੀਂ ਹੈ। ਪਾਤਸ਼ਾਹ ਕਹਿੰਦੇ ਨੇ, ਕੌਣ ਵੱਡਾ ਮਾਇਆ ਵਡਿਆਈ? ਕੌਣ ਵੱਡਾ ਹੈ? ਕਿ ਮਾਇਆ ਕਰਕੇ ਕੋਈ ਵੱਡਾ ਹੈ? ਮਾਇਆ ਕਰਕੇ ਕਿਸੇ ਦੀ ਕੋਈ ਵਡਿਆਈ ਹੈ? ਪਾਤਸ਼ਾਹ ਕਹਿੰਦੇ ਨੇ, ਸੋ ਵੱਡਾ ਜਿਨ ਰਾਮ ਲਿਵ ਲਾਈ। ਵੱਡਾ ਉਹ ਹੈ ਜਿਸ ਮਨੁੱਖ ਨੇ ਉਸ ਰਮੇ ਹੋਏ ਰਾਮ ਦੇ ਨਾਲ ਆਪਣੀ ਲਿਵ ਲਗਾਈ ਹੈ। ਜਿਹੜਾ ਮਨੁੱਖ ਰਮੇ ਹੋਏ ਰਾਮ ਨੂੰ ਯਾਦ ਕਰਦਾ ਹੈ, ਉਹਦੇ ਗੁਣਾਂ ਨੂੰ ਚੇਤੇ ਕਰਦਾ ਹੈ, ਰਮੇ ਹੋਏ ਰਾਮ ਦੇ ਗੁਣਾਂ ਨੂੰ ਚੇਤੇ ਕਰਕੇ ਉਹਨਾਂ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਵੀ ਧਾਰਨ ਕਰਦਾ ਹੈ।
ਉਹ ਮਨੁੱਖ ਸੰਸਾਰ ਦੇ ਵਿੱਚ ਵੱਡਾ ਹੈ। ਐਸਾ ਮਨੁੱਖ ਭਾਵੇਂ ਸੰਸਾਰ ਤੋਂ ਜੀਵਨ ਯਾਤਰਾ ਸਫਲ ਕਰਕੇ, ਸੰਸਾਰ ਤੋਂ ਯਾਤਰਾ ਪੂਰੀ ਕਰਕੇ ਵੀ ਚਲੇ ਜਾਏ, ਪਾਤਸ਼ਾਹ ਕਹਿੰਦੇ ਨੇ ਉਹਦੀ ਯਾਤਰਾ ਸਫਲੀ ਹੈ। ਤੇ ਐਸਾ ਮਨੁੱਖ ਭਾਵੇਂ ਸਰੀਰਕ ਤੌਰ ਤੇ ਸੰਸਾਰ ਤੋਂ ਚਲੇ ਵੀ ਜਾਏ, ਗੁਣਾਂ ਕਰਕੇ ਉਸ ਮਨੁੱਖ ਨੂੰ ਸਦਾ ਸੰਸਾਰ ਤੇ ਯਾਦ ਕੀਤਾ ਜਾਂਦਾ ਹੈ। ਉਹ ਮਨੁੱਖ ਸੰਸਾਰ ਤੇ ਸਦਾ ਹੀ ਜੀਵਿਤ ਰਹਿੰਦਾ ਹੈ, ਕਿਉਂਕਿ ਉਹ ਮਨੁੱਖ ਗੁਣਾਂ ਕਰਕੇ ਜੀਵਿਤ ਹੈ। ਆਮ ਸੰਸਾਰ ਵਿੱਚ ਮਨੁੱਖ ਕਹਿ ਦਿੰਦੇ ਨੇ ਕਿ ਫਲਾਣਾ ਮਨੁੱਖ ਬੜਾ ਚੰਗਾ ਸੀ, ਉਹਦਾ ਘਾਟਾ ਤੇ ਕਦੇ ਪੂਰਾ ਹੋ ਹੀ ਨਹੀਂ ਸਕਦਾ, ਹਰ ਇੱਕ ਦੇ ਦੁੱਖ ਦਰਦ ਨੂੰ ਸੁਣਨ ਵਾਲਾ ਸੀ, ਹਰ ਇੱਕ ਦੇ ਨਾਲ ਮਿੱਠਾ ਬੋਲਦਾ ਸੀ, ਹਰ ਇੱਕ ਦੇ ਖੁਸ਼ੀ ਗਮੀ ਦੇ ਵਿੱਚ ਸ਼ਰੀਕ ਹੁੰਦਾ ਸੀ, ਦੂਜੇ ਦੇ ਦੁੱਖ ਨੂੰ ਵੇਖ ਕੇ ਦੁੱਖ ਮਹਿਸੂਸ ਕਰਦਾ ਸੀ, ਦੂਜੇ ਦੀ ਖੁਸ਼ੀ ਨੂੰ ਵੇਖ ਕਰਕੇ ਖੁਦ ਵੀ ਖੁਸ਼ੀ ਮਹਿਸੂਸ ਕਰਦਾ ਸੀ, ਖੁਦ ਵੀ ਖੁਸ਼ ਹੁੰਦਾ ਸੀ। ਤੇ ਪਾਤਸ਼ਾਹ ਕਹਿੰਦੇ ਨੇ ਗੁਣਾਂ ਦੇ ਕਰਕੇ ਮਨੁੱਖ, ਐਸਾ ਮਨੁੱਖ ਸਦਾ ਹੀ ਸੰਸਾਰ ਤੇ ਜੀਵਿਤ ਰਹਿੰਦਾ ਹੈ। ਸੰਸਾਰ ਉੱਤੇ ਵੱਡੇ ਵੱਡੇ ਰੁਤਬੇ ਵਾਲੇ, ਵੱਡੇ ਵੱਡੇ ਰੁਪਏ ਪੈਸੇ ਵਾਲੇ ਕਿੰਨੇ ਲੋਕ ਸੰਸਾਰ ਤੇ ਆਏ ਤੇ ਸੰਸਾਰ ਤੋਂ ਚਲੇ ਗਏ। ਕਿਉਂ ਰੁਪਏ ਪੈਸਾ ਵਾਲੇ ਨੂੰ ਕੋਈ ਯਾਦ ਕਰਦਾ ਹੈ? ਮਾਇਆ ਧਾਰੀਆਂ ਨੂੰ ਕੋਈ ਯਾਦ ਕਰਦਾ ਹੈ? ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਰਾਵਣ ਵਰਗੇ ਸੰਸਾਰ ਉੱਤੇ ਆਏ, ਔਰੰਗਜ਼ੇਬ ਵਰਗੇ, ਸ਼ਾਹਜਹਾਂ ਵਰਗੇ, ਬਾਬਰ ਵਰਗੇ, ਹੁਮਾਯੂੰ ਵਰਗੇ, ਚੰਗੇਜ ਖਾਨ ਵਰਗੇ, ਸਿਕੰਦਰ ਵਰਗੇ ਸੰਸਾਰ ਉੱਤੇ ਆਏ, ਪਰ ਉਹਨਾਂ ਨੂੰ ਕੌਣ ਯਾਦ ਕਰਦਾ ਹੈ? ਜਿਨਕੇ ਡੰਕੇ ਬਜਤੇ ਥੇ ਜ਼ਮੀਂ ਆਸਮਾਨ, ਆਜ ਉਹ ਕਬਰ ਮੇਂ ਪੜੇ ਹੈ, ਮੂੰਹ ਸੇ ਹੂੰ ਨਾ ਹਾਂ। ਜਿਨ੍ਹਾਂ ਦੇ ਕਦੇ ਸੰਸਾਰ ਦੇ ਉੱਤੇ ਡੰਕੇ ਵੱਜਦੇ ਸਨ, ਬੋਲ ਬਾਲਾ ਸੀ, ਅੱਜ ਉਹ ਕਬਰਾਂ ਦੇ ਵਿੱਚ ਪਏ ਨੇ ਤੇ ਕੌਣ ਉਹਨਾਂ ਨੂੰ ਯਾਦ ਕਰਦਾ ਹੈ? ਯਾਦ ਤੇ ਉਹਨਾਂ ਨੂੰ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਚੰਗੇ ਗੁਣਾਂ ਨੂੰ ਧਾਰਨ ਕੀਤਾ, ਆਪਣੇ ਗੁਣਾਂ ਜੀਵਨ ਦੇ ਵਿੱਚ ਚੰਗੇ ਗੁਣਾਂ ਦੇ ਧਾਰਨੀ ਬਣੇ, ਰੱਬ ਨੂੰ ਯਾਦ ਕੀਤਾ, ਉਸ ਪਰਿਪੂਰਨ ਪਰਮਾਤਮਾ ਨੂੰ ਚੇਤੇ ਕਰਕੇ ਉਹਦੇ ਗੁਣਾਂ ਨੂੰ ਯਾਦ ਕਰਕੇ ਆਪ ਹੀ ਉਹਨਾਂ ਗੁਣਾਂ ਦੇ ਨਾਲ ਜੁੜੇ। ਆ ਦੋ ਦਿਨ ਪਹਿਲਾਂ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਸੀ।
ਕੀ ਭਗਤ ਰਵਿਦਾਸ ਜੀ ਦਾ ਜਨਮ ਕਿਸੇ ਉੱਚ ਘਰਾਣੇ ਦੇ ਵਿੱਚ ਹੋਇਆ? ਕੀ ਕਿਸੇ ਉੱਚ ਜਾਤੀ ਦੇ ਵਿੱਚ, ਜੋ ਜਾਤ ਪਾਤ ਉਸ ਵੇਲੇ ਮੰਨੀ ਜਾਂਦੀ ਸੀ? ਕੀ ਉਹਨਾਂ ਦੇ ਕੋਲ ਰੁਪਏ ਪੈਸੇ ਆ ਬਹੁਤ ਜ਼ਿਆਦਾ ਸੀ? ਜੇਕਰ ਉਹਨਾਂ ਦੇ ਕੋਲ ਕੁਝ ਹੈ ਸੀ ਤਾਂ ਗੁਣ ਸਨ। ਜਿੱਥੇ ਜੁੱਤੀਆਂ ਗੰਢਦੇ ਸਨ, ਨਾਲੇ ਆਪਣਾ ਮਨ ਉਹਨਾਂ ਨੇ ਰਮੇ ਹੋਏ ਰਾਮ ਦੇ ਨਾਲ ਗੰਢਿਆ ਹੋਇਆ ਸੀ। ਭਗਤ ਕਬੀਰ ਜੀ ਜੋ ਜੁਲਾਹੇ ਸਨ, ਉਹਨਾਂ ਨੇ ਵੀ ਆਪਣਾ ਮਨ ਉਸ ਰਮੇ ਹੋਏ ਰਾਮ ਦੇ ਨਾਲ ਗੰਢਿਆ ਹੋਇਆ ਸੀ, ਰੰਗਿਆ ਹੋਇਆ ਸੀ। ਭਗਤ ਨਾਮਦੇਵ ਜੀ ਜੋ ਕੱਪੜੇ ਰੰਗਣ ਦਾ ਕੰਮ ਕਰਦੇ ਸਨ, ਭਗਤ ਨਾਮਦੇਵ ਜੀ ਨੇ ਵੀ ਆਪਣਾ ਮਨ ਉਸ ਰਮੇ ਹੋਏ ਰਾਮ ਦੇ ਨਾਲ ਰੰਗਿਆ ਹੋਇਆ ਸੀ। ਰਾਂਗਨ ਰਾਂਗੋ ਸੀਵਨ ਸੀਵੋ, ਰਾਮ ਨਾਮ ਬਿਨ ਘਰੀ ਨਾ ਜੀਵੋ। ਇਹ ਉਹ ਭਗਤ ਨੇ ਜਿਨ੍ਹਾਂ ਦਾ ਜਨਮ ਕਿਸੇ ਉੱਚ ਘਰਾਣੇ ਦੇ ਵਿੱਚ ਨਹੀਂ ਹੋਇਆ, ਜਿਨ੍ਹਾਂ ਦੇ ਕੋਲ ਰੁਪਇਆ ਪੈਸਾ ਵੀ ਜ਼ਿਆਦਾ ਨਹੀਂ ਸੀ, ਪਰ ਜੀਵਨ ਦੇ ਵਿੱਚ ਚੰਗੇ ਗੁਣਾਂ ਨੂੰ ਧਾਰਨ ਕੀਤਾ, ਚੰਗੇ ਗੁਣਾਂ ਦੇ ਧਾਰਨੀ ਬਣੇ ਤੇ ਰਹਿੰਦੇ ਦੁਨੀਆ ਤੱਕ ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਸਦੀਆਂ ਬੀਤ ਗਈਆਂ, ਸੰਸਾਰ ਤੋਂ ਚਲੇ ਗਏ ਸਰੀਰਕ ਤੌਰ ਤੇ, ਪਰ ਗੁਣਾਂ ਦੇ ਕਰਕੇ ਉਹ ਸੰਸਾਰ ਤੇ ਅਜੇ ਵੀ ਜੀਵਿਤ ਨੇ। ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ। ਉਹਨਾਂ ਨੂੰ ਕੌਣ ਯਾਦ ਕਰਦਾ? ਜਿਨ ਕੇ ਡੰਕੇ ਬਜਤੇ ਥੇ ਜ਼ਮੀਂ ਆਸਮਾਨ। ਕਿੰਨੇ ਰਾਜੇ ਮਹਾਰਾਜੇ ਸੰਸਾਰ ਉੱਤੇ ਹੋਏ, ਉਹਨਾਂ ਨੂੰ ਕੌਣ ਯਾਦ ਕਰਦਾ ਹੈ? ਕਬੀਰ ਜੀ ਦੇ ਟਾਈਮ ਤੇ ਬਾਦਸ਼ਾਹ ਕੌਣ ਸੀ, ਰਾਜਾ ਕੌਣ ਸੀ, ਉਹਨੂੰ ਕੌਣ ਚੇਤੇ ਕਰ ਰਿਹਾ? ਸਿਕੰਦਰ ਸਿਕੰਦਰ ਨੂੰ ਕੌਣ ਚੇਤੇ ਕਰਦਾ ਹੈ? ਪਰ ਕਬੀਰ ਜੀ ਨੂੰ ਚੇਤੇ ਕਰ ਰਹੇ ਆ, ਰਵਿਦਾਸ ਜੀ ਨੂੰ ਚੇਤੇ ਕਰ ਰਹੇ ਆ, ਭਗਤ ਸੈਣ ਜੀ ਨੂੰ ਚੇਤੇ ਕਰਦੇ ਆ, ਬਾਬਾ ਫਰੀਦ ਜੀ ਨੂੰ ਚੇਤੇ ਕਰਦੇ ਆ, ਕਿਉਂਕਿ ਇਹਨਾਂ ਮਹਾਂਪੁਰਖਾਂ ਨੇ ਆਪਣੇ ਜੀਵਨ ਦੇ ਵਿੱਚ ਚੰਗੇ ਗੁਣਾਂ ਨੂੰ ਧਾਰਨ ਕੀਤਾ। ਗੁਣਾਂ ਦੇ ਕਰਕੇ ਹੀ ਮਨੁੱਖ ਸੰਸਾਰ ਉੱਤੇ ਵੱਡਾ ਹੈ। ਤੇ ਮਹਾਰਾਜ ਦੀ ਬਾਣੀ ਸਾਨੂੰ ਕਹਿੰਦੀ ਹੈ, ਗੁਣਾ ਕੋ ਹੋਵੇ ਵਾਸਲਾ ਕਢਵਾਸ ਲਈਜੈ।
ਹੇ ਭਾਈ, ਤੂੰ ਆਪਣੇ ਜੀਵਨ ਦੇ ਵਿੱਚ ਚੰਗੇ ਗੁਣਾਂ ਨੂੰ ਧਾਰਨ ਕਰ, ਤੇਰੇ ਜੀਵਨ ਦੇ ਵਿੱਚੋਂ ਚੰਗੇ ਗੁਣਾਂ ਦੀ ਖੁਸ਼ਬੂ ਆਏ। ਗੁਣਾਂ ਕੋ ਹੋਵੇ ਵਾਸਲਾ ਕੜਵਾਸ ਲਈਜੈ। ਆਪਣੇ ਜੀਵਨ ਦੇ ਵਿੱਚ ਤੂੰ ਚੰਗੇ ਗੁਣਾਂ ਨੂੰ ਧਾਰਨ ਕਰ, ਚੰਗੇ ਗੁਣਾਂ ਦੇ ਕਰਕੇ ਮਨੁੱਖ ਸੰਸਾਰ ਤੇ ਸਦਾ ਜੀਵਿਤ ਰਹਿੰਦਾ ਹੈ। ਰੁਪਏ ਪੈਸੇ ਕਰਕੇ ਕੋਈ ਵੱਡਾ ਨਹੀਂ ਹੈ, ਕੋਠੀਆਂ ਕਰਕੇ ਕੋਈ ਵੱਡਾ ਨਹੀਂ ਹੈ, ਮਹਿਲ ਮਾੜੀਆਂ ਬੰਗਲਾ ਕਰਕੇ ਕੋਈ ਵੱਡਾ ਨਹੀਂ ਹੈ। ਮਨੁੱਖ ਜੇਕਰ ਵੱਡਾ ਹੈ ਤੇ ਗੁਣਾਂ ਦੇ ਕਰਕੇ ਵੱਡਾ ਹੈ। ਕੌਣ ਵੱਡਾ? ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵ ਲਾਈ। ਵੱਡਾ ਉਹ ਹੈ ਜਿਨੇ ਰਾਮ ਦੇ ਨਾਲ ਰਮੇ ਹੋਏ, ਰਾਮ ਦੇ ਨਾਲ ਆਪਣੀ ਲਿਵ ਲਗਾਈ ਹੈ। ਵੱਡਾ ਉਹ ਹੈ ਤੇ ਉਹੀ ਭਗਤ ਹੈ, ਉਹੀ ਗੁਰਮੁਖ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਪਾਤਸ਼ਾਹ ਕਹਿੰਦੇ ਨੇ ਭਗਤ ਵੀ ਉਹ ਹੈ, ਗੁਰਮੁਖ ਉਹ ਹੈ ਜਿਨੇ ਆਪਣੇ ਜੀਵਨ ਦੇ ਵਿੱਚ ਗੁਣ, ਚੰਗੇ ਗੁਣ ਧਾਰਨ ਕੀਤੇ ਨੇ ਤੇ ਗੁਣਾਂ ਦੇ ਕਰਕੇ ਹੀ ਪ੍ਰਭੂ ਦੀ ਭਗਤੀ ਹੈ। ਵਿਣ ਗੁਣ ਕੀਤੇ ਭਗਤ ਨਾ ਹੋਏ। ਭਾਵੇਂ ਮਨੁੱਖ ਨੇ ਧਰਮ ਦਾ ਚੋਲਾ ਤੇ ਪਾਇਆ ਹੋਵੇ, ਧਰਮ ਦੇ ਚਿੰਨ੍ਹ ਵੀ ਧਾਰਨ ਕੀਤੇ ਹੋਣ, ਜੇਕਰ ਜੀਵਨ ਦੇ ਚੰਗੇ ਗੁਣ ਨਹੀਂ ਤੇ ਮਹਾਰਾਜ ਕਹਿੰਦੇ ਫਿਰ ਭਗਤ ਵੀ ਨਹੀਂ। ਚੰਗੇ ਗੁਣਾਂ ਤੋਂ ਬਿਨਾਂ ਭਗਤੀ ਨਹੀਂ। ਭਗਤ ਹੈ ਹੀ ਉਹ ਜਿਹਦੇ ਕੋਲ ਚੰਗੇ ਗੁਣ ਨੇ। ਰੁਪਏ ਪੈਸੇ ਕਰਕੇ ਕੋਈ ਵੱਡਾ ਨਹੀਂ ਹੈ, ਵੱਡਾ ਹੈ ਤੇ ਮਨੁੱਖ ਗੁਣਾਂ ਦੇ ਕਰਕੇ ਵੱਡਾ ਹੈ। ਤੇ ਮਹਾਰਾਜ ਦੀ ਬਾਣੀ ਇਸ ਨੂੰ ਇਵੇਂ ਵੀ ਬਿਆਨ ਕਰਦੀ ਹੈ,
ਸਤਿਨਾਮ ਵਾਹਿਗੁਰੂ।
ਜਿਨ ਕੇ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ,
ਨਾਮ ਵਾਹਿਗੁਰੂ।
ਜਿਨ ਕੇ ਹਿਰਦੇ ਤੂੰ ਵਸੈ ਤੇ ਨਰ ਗੁਣੀ ਗਹੀਰ।
ਨਾਮ
ਪਾਤਸ਼ਾਹ ਕਹਿੰਦੇ ਨੇ ਜਿਨ ਕੇ ਪੱਲੇ ਧਨ ਵਸੈ, ਜਿਨ੍ਹਾਂ ਦੇ ਪੱਲੇ ਧਨ ਪਦਾਰਥ ਨੇ,
ਵਾਹਿਗੁਰੂ।
ਆਤਮਿਕ ਤੌਰ ਤੇ ਉਹਨਾਂ ਦੇ ਕੋਲ ਚੰਗੇ ਗੁਣ ਨਹੀਂ,
ਵਾਹਿਗੁਰੂ।
ਚੰਗੇ ਗੁਣਾਂ ਦਾ ਸਰਮਾਇਆ ਉਹਨਾਂ ਦੇ ਕੋਲ ਨਹੀਂ। ਜਿਨ ਕੇ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਕਿਉਂਕਿ ਉਹਨਾਂ ਦੇ ਕੋਲ ਚੰਗੇ ਗੁਣਾਂ ਦਾ ਸਰਮਾਇਆ ਨਹੀਂ ਹੈ, ਇਸ ਕਰਕੇ ਉਹ ਤੇ ਰੱਬ ਦੀ ਦਰਗਾਹ ਦੇ ਵਿੱਚ ਫਕੀਰ ਨੇ। ਜਿਨ ਕੇ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੇ ਹਿਰਦੇ ਤੂੰ ਵਸੈ। ਹੇ ਪ੍ਰਭੂ, ਜਿਨ੍ਹਾਂ ਦੇ ਹਿਰਦੇ ਵਿੱਚ ਤੇਰੀ ਯਾਦ ਹੈ,
ਸੱਚਾ
ਜੋ ਤੇਰੇ ਨਾਲ ਜੁੜਦੇ ਨੇ, ਤੇਰੇ ਗੁਣਾਂ ਦੇ ਨਾਲ ਜੁੜਦੇ ਨੇ, ਤੇਰੇ ਗੁਣਾਂ ਦੇ ਨਾਲ ਜੁੜ ਕੇ ਆਪਣੇ ਜੀਵਨ ਜਿਨ੍ਹਾਂ ਨੇ ਗੁਣ ਧਾਰਨ ਕੀਤੇ ਨੇ,
ਇੱਕ।
ਪਾਤਸ਼ਾਹ ਕਹਿੰਦੇ ਨੇ ਤੇ ਨਰ ਗੁਣੀ ਗਹੀਰ, ਉਹ ਤੇ ਗੁਣਾਂ ਦੇ ਖਜ਼ਾਨੇ ਨੇ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਚੰਗੇ ਗੁਣਾਂ ਨੂੰ ਧਾਰਨ ਕੀਤਾ ਹੈ।
ਪਾਤਸ਼ਾਹ ਕਹਿੰਦੇ ਨੇ, ਵੱਡੇ ਵੱਡੇ ਜੋ ਦੀਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਸੰਸਾਰ ਦੇ ਵਿੱਚ ਅੱਜ ਜੋ ਸਾਨੂੰ ਵੱਡੇ ਵੱਡੇ ਲੋਕ ਦਿਖਾਈ ਦਿੰਦੇ ਨੇ, ਵੱਡੇ ਵੱਡੇ ਜੋ ਦੀਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਉਹਨਾਂ ਨੂੰ ਤੇ ਕਈ ਵਾਰ ਰਾਤ ਨੂੰ ਨੀਂਦਰ ਵੀ ਨਹੀਂ ਆਉਂਦੀ, ਨੀਂਦ ਦੀਆਂ ਗੋਲੀਆਂ ਖਾ ਕੇ ਸੌਣਾ ਪੈਂਦਾ ਹੈ। ਉਹਨਾਂ ਨੂੰ ਕਿੰਨੀਆਂ ਚਿੰਤਾਵਾਂ ਨੇ, ਕਿੰਨੀ ਟੈਨਸ਼ਨ ਹੈ। ਤਿਨ ਕੋ ਵਿਆਪੈ ਚਿੰਤਾ ਰੋਗ, ਚਿੰਤਾ ਦਾ ਰੋਗ ਉਹਨਾਂ ਨੂੰ ਵਿਆਪ ਰਿਹਾ ਹੈ। ਜੋ ਜਿੰਨਾ ਵੱਡਾ ਹੈ, ਉਹਨੂੰ ਉਨੀ ਜ਼ਿਆਦਾ ਚਿੰਤਾ ਹੈ। ਜਿਹਦੇ ਕੋਲ ਜਿੰਨਾ ਜ਼ਿਆਦਾ ਪੈਸਾ, ਉਹਦੇ ਕੋਲ ਉਨੀ ਜ਼ਿਆਦਾ ਚਿੰਤਾ। ਤਿਨ ਕੋ ਵਿਆਪੈ ਚਿੰਤਾ ਰੋਗ, ਭੂਮੀਆਂ ਭੂਮ ਉੱਪਰ ਨਿਤ ਲੂਝੈ, ਛੋੜ ਚਲੈ ਤ੍ਰਿਸ਼ਨਾ ਨਹੀਂ ਬੁਝੈ। ਭੂਮੀਆਂ ਦਾ ਭਾਵ ਭੂਮੀ ਦਾ ਮਾਲਕ, ਜ਼ਮੀਨ ਦਾ ਮਾਲਕ। ਜੋ ਜ਼ਮੀਨ ਦਾ ਮਾਲਕ ਹੈ, ਭੂਮੀਆਂ ਹੈ, ਭੂਮੀਆਂ ਭੂਮ ਉੱਪਰ ਨਿਤ ਲੁਝੈ। ਉਹ ਭੂਮੀ ਦੇ ਵਾਸਤੇ, ਧਰਤੀ ਦੇ ਵਾਸਤੇ ਹਰ ਰੋਜ਼ ਨਿਤਾ ਪ੍ਰਤੀ ਲੜਾਈ ਝਗੜੇ ਕਰਦਾ ਰਹਿੰਦਾ ਹੈ, ਚਲਾਕੀਆਂ ਕਰਦਾ ਕਿ ਤੇ ਆਹ ਵੀ ਮੈਂ ਲੈ ਲਵਾਂ, ਆਹ ਵੀ ਲੈ ਲਵਾਂ। ਉਹ ਨਿਤਾ ਪ੍ਰਤੀ ਹਰ ਰੋਜ਼ ਭੂਮੀ ਦੇ ਵਾਸਤੇ, ਜ਼ਮੀਨ ਦੇ ਵਾਸਤੇ ਲੜਾਈ ਝਗੜੇ ਕਰਦਾ ਰਹਿੰਦਾ ਹੈ। ਭੂਮੀਆਂ ਭੂਮ ਉੱਪਰ ਨਿਤ ਲੁਝੈ, ਛੋੜ ਚਲੈ ਤ੍ਰਿਸ਼ਨਾ ਨਹੀਂ ਬੁਝੈ। ਪਾਤਸ਼ਾਹ ਕਹਿੰਦੇ ਨੇ, ਉਹਨੂੰ ਪਤਾ ਹੀ ਨਹੀਂ ਹੈ, ਜਦੋਂ ਸਮਾਂ ਆ ਗਿਆ, ਇਹ ਸਾਰਾ ਕੁਝ ਇੱਥੇ ਛੱਡ ਕੇ ਤੂੰ ਚਲੇ ਜਾਣਾ ਹੈ, ਪਰ ਅੰਤਿਮ ਸਵਾਸ ਤੱਕ ਉਹਦੀ ਇਹ ਤ੍ਰਿਸ਼ਨਾ ਕਦੇ ਖਤਮ ਹੀ ਨਹੀਂ ਹੁੰਦੀ। ਫਿਰ ਵੀ ਕਹਿੰਦਾ, ਮੈਂ ਕੁਝ ਹੋਰ ਜੋੜ ਲੇਵਾਂ, ਕੁਝ ਹੋਰ ਜੋੜ ਲੇਵਾਂ। ਚਾਰ ਦਿਵਸ ਕੇ ਪਾਹੁਨੇ ਬੜ ਬੜ ਰੂੰਦੇ ਠਾਉ। ਹੈ ਤੇ ਮਨੁੱਖ ਚਾਰ ਦਿਨਾਂ ਦਾ ਪ੍ਰਾਹੁਣਾ ਸੰਸਾਰ ਤੇ, ਬੜ ਬੜ ਰੂੰਦੇ ਠਾਉ, ਤੇ ਫਿਰ ਵੀ ਕਹਿੰਦਾ ਹੈ, ਮੈਂ ਆਹ ਵੀ ਮਰਲਾ ਨੱਪ ਲੇਵਾਂ, ਆਹ ਵੀ ਜ਼ਮੀਨ ਮੈਂ ਲੈ ਲੇਵਾਂ, ਆਹ ਵੀ ਲੈ ਲੇਵਾਂ, ਆਹ ਵੀ ਮੇਰੇ ਕੋਲ ਆ ਜਾਵੇ। ਚਾਰ ਦਿਵਸ ਕੇ ਪਾਹੁਣੇ ਵੱਧ ਵੱਧ ਰੁੰਡੇ ਠਾਉ। ਵੱਧ ਵੱਧ ਕੇ ਅੱਗੇ ਵੱਧ ਵੱਧ ਕੇ ਕਹਿੰਦਾ, ਆਹ ਵੀ ਮੈਂ ਪ੍ਰਾਪਤ ਕਰ ਲੇਵਾਂ, ਆਹ ਵੀ ਮੈਂ ਪ੍ਰਾਪਤ ਕਰ ਲੇਵਾਂ। ਇਹ ਤ੍ਰਿਸ਼ਨਾ ਕਦੇ ਖਤਮ ਹੀ ਨਹੀਂ ਹੁੰਦੀ। ਛੋੜ ਚਲੇ ਤ੍ਰਿਸ਼ਨਾ ਨਹੀਂ ਬੁਝੈ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਪਾਤਸ਼ਾਹ ਕਹਿੰਦੇ ਨੇ, ਕਹੋ ਨਾਨਕ ਇਹ ਤਤ ਵਿਚਾਰਾ, ਹੇ ਨਾਨਕ ਆਖ, ਤਤ ਦੀ ਵਿਚਾਰ ਤੇ ਇਹ ਹੈ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਪ੍ਰਭੂ ਦੇ ਭਜਨ ਤੋਂ ਬਿਨਾ, ਵਾਹਿਗੁਰੂ ਦੀ ਯਾਦ ਤੋਂ ਬਿਨਾ ਇਹ ਤ੍ਰਿਸ਼ਨਾ ਦੀ ਅੱਗ, ਵਿਸ਼ੇ ਵਿਕਾਰਾਂ ਦੀ ਅੱਗ ਇਹ ਬੁਝਦੀ ਨਹੀਂ ਹੈ। ਰੱਬ ਨੂੰ ਚੇਤੇ ਕਰਨ ਤੋਂ ਬਿਨਾਂ, ਗੁਰੂ ਨੂੰ ਯਾਦ ਕਰਨ ਤੋਂ ਬਿਨਾਂ, ਗੁਰੂ ਵਾਲੇ ਬਣਨ ਤੋਂ ਬਿਨਾਂ ਇਹ ਤ੍ਰਿਸ਼ਨਾ ਦੀ ਅੱਗ ਮਨੁੱਖ ਦੀ ਕਦੇ ਬੁਝਦੀ ਨਹੀਂ ਹੈ। ਕਹੋ ਨਾਨਕ ਇਹ ਤਤ ਵਿਚਾਰਾ। ਪਾਤਸ਼ਾਹ ਕਹਿੰਦੇ ਨੇ ਤਤ ਦੀ ਵਿਚਾਰ ਇਹ ਹੈ, ਬਿਨ ਹਰ ਭਜਨ ਨਹੀਂ ਛੁਟਕਾਰਾ। ਪ੍ਰਭੂ ਦੇ ਭਜਨ ਤੋਂ ਬਿਨਾਂ ਇਹਨਾਂ ਵਿਸ਼ੇ ਵਿਕਾਰਾਂ ਤੋਂ ਛੁਟਕਾਰਾ ਨਹੀਂ ਮਿਲਦਾ, ਤ੍ਰਿਸ਼ਨਾ ਤੋਂ ਛੁਟਕਾਰਾ ਨਹੀਂ ਮਿਲਦਾ। ਮਨੁੱਖ ਦੇ ਅੰਦਰ ਸੰਤੋਖ ਨਹੀਂ ਪੈਦਾ ਹੁੰਦਾ, ਕਿਉਂਕਿ ਸੰਤੋਖ ਉਹਦੇ ਅੰਦਰ ਪੈਦਾ ਹੋਏਗਾ ਜਿਹਦੇ ਅੰਦਰ ਤ੍ਰਿਸ਼ਨਾ ਨਹੀਂ ਹੋਏਗੀ। ਜਿਹਦੇ ਅੰਦਰ ਤ੍ਰਿਸ਼ਨਾ ਹੈ ਉਹਦੇ ਅੰਦਰ ਸੰਤੋਖ ਨਹੀਂ ਹੈ। ਜਿਹਦੇ ਕੋਲ ਸੰਤੋਖ ਹੈ ਉਹਦੇ ਕੋਲ ਫਿਰ ਤ੍ਰਿਸ਼ਨਾ ਨਹੀਂ ਹੈ। ਜਿਹੜਾ ਮਨੁੱਖ ਚੰਗੇ ਗੁਣਾਂ ਦਾ ਧਾਰਨੀ ਬਣ ਗਿਆ ਉਹ ਵਿਸ਼ੇ ਵਿਕਾਰਾਂ ਨੂੰ ਛੱਡ ਦਿੰਦਾ ਹੈ, ਜੀਵਨ ਦੇ ਚੰਗੇ ਗੁਣਾਂ ਨੂੰ ਧਾਰਨ ਕਰ ਲੈਂਦਾ ਹੈ। ਤੇ ਪਾਤਸ਼ਾਹ ਕਹਿੰਦੇ ਚੰਗੇ ਗੁਣਾਂ ਦੇ ਕਰਕੇ ਹੀ ਮਨੁੱਖ ਸੰਸਾਰ ਉੱਤੇ ਵੱਡਾ ਮੰਨਿਆ ਜਾਂਦਾ ਹੈ। ਚੰਗੇ ਗੁਣਾਂ ਦੇ ਕਰਕੇ ਮਨੁੱਖ ਸਦਾ ਹੀ ਸੰਸਾਰ ਉੱਤੇ ਜੀਵਿਤ ਰਹਿੰਦਾ ਹੈ। ਪਿੱਛੇ ਜੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮਨਾਇਆ, ਸਫ਼ਰ ਸ਼ਹਾਦਤ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਮਰ ਤੇ ਬੜੀ ਛੋਟੀ ਸੀ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਫਤਿਹ ਸਿੰਘ ਦੀ ਉਮਰ ਸੱਤ ਸਾਲ। ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਜਾ ਕਰਕੇ ਫਤਿਹ ਬੁਲਾਈ। ਉੱਥੇ ਪਤਾ ਇੱਥੇ ਸਾਡਾ ਕੋਈ ਵੀ ਨਹੀਂ ਹੈ, ਫਤਿਹ ਦਾ ਜਵਾਬ ਦੇਣ ਵਾਲਾ ਵੀ ਕੋਈ ਨਹੀਂ ਹੈ। ਤੇ ਸੂਬਾ ਸਰਹੰਦ ਜੋ ਉਸ ਵੇਲੇ ਦਾ ਸੂਬਾ ਸਰਹੰਦ ਹੈ, ਸੂਬਾ ਹੈ, ਸੂਬੇਦਾਰ ਹੈ, ਸੂਬੇਦਾਰ ਦੀ ਉਸ ਟਾਈਮ ਦੀ ਜੋ ਪੋਸਟ ਹੈ ਉਹ ਅੱਜ ਦੇ ਮੁੱਖ ਮੰਤਰੀ ਦੀ ਪੋਸਟ ਹੈ। ਅੱਜ ਦਾ ਮੁੱਖ ਮੰਤਰੀ ਹੈ ਉਹ ਅੱਜ ਦੇ ਸਮੇਂ ਦਾ। ਉਹਦੇ ਸਾਹਮਣੇ ਜਾ ਕੇ ਫਤਿਹ ਬੁਲਾਣੀ ਤੇ ਉਹਦੇ ਸਵਾਲਾਂ ਦਾ ਬੇਧੜਕ ਹੋ ਕੇ ਜਵਾਬ ਦੇਣਾ, ਕਿੰਨੇ ਲਾਲਚ ਦਿੱਤੇ ਗਏ, ਤਸੀਹੇ ਦਿੱਤੇ ਗਏ, ਡਰਾਵੇ ਦਿੱਤੇ ਗਏ, ਪਰ ਫਿਰ ਵੀ ਕੋਈ ਈਨ ਨਹੀਂ ਮੰਨੀ। ਕਾਰਨ ਜੀਵਨ ਦੇ ਵਿੱਚ ਚੰਗੇ ਗੁਣਾਂ ਦੇ ਧਾਰਨੀ ਸਨ। ਜੋ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਬਚਨ ਸੁਣੇ, ਜੋ ਮਾਂ ਦਾਦੀ ਮਾਂ ਮਾਤਾ ਗੁਜਰੀ ਜੀ ਦੇ ਕੋਲ ਸਾਖੀਆਂ ਸੁਣੀਆਂ, ਬਚਨ ਸੁਣੇ, ਬਾਣੀ ਸੁਣੀ, ਪ੍ਰਭੂ ਪਰਮਾਤਮਾ ਦੀ ਉਸਤਤ ਸੁਣੀ, ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਸੁਣਿਆ, ਉਹਨਾਂ ਨੂੰ ਆਪਣੇ ਜੀਵਨ ਵਿੱਚ ਧਾਰਨ ਕਰ ਲਿਆ ਤੇ ਕਿਸੇ ਲਾਲਚ ਦੇ ਅਧੀਨ ਨਹੀਂ ਹੋਏ, ਕਿਸੇ ਡਰਾਵੇ ਤੋਂ ਨਹੀਂ ਡਰੇ। ਗੁਲੇਲੇ ਵੀ ਮਾਰੇ ਗਏ, ਤੂਤ ਦੀਆਂ ਸੋਟੀਆਂ ਵੀ ਮਾਰੀਆਂ ਗਈਆਂ, ਪ੍ਰਸ਼ਾਦਾ ਵੀ ਨਹੀਂ ਦਿੱਤਾ ਗਿਆ। ਸੂਬਾ ਸਰਹੰਦ ਨੇ ਕਿਹਾ ਸੀ ਨਾ ਕਿ ਇਹਨਾਂ ਨੂੰ ਪ੍ਰਸ਼ਾਦਾ ਨਾ ਦਿੱਤਾ ਜਾਏ ਤੇ ਠੰਡ ਵਿੱਚ ਰੱਖਿਆ ਜਾਏ, ਠੰਡੇ ਬੁਰਜ ਵਿੱਚ ਰੱਖਿਆ ਜਾਏ। ਇਹ ਤਸੀਹੇ ਤੇ ਸਨ, ਪਰ ਜੀਵਨ ਦੇ ਵਿੱਚ ਚੰਗੇ ਗੁਣਾਂ ਨੂੰ ਧਾਰਨ ਕੀਤਾ, ਆਖਿਰਕਾਰ ਸ਼ਹੀਦੀ ਪ੍ਰਾਪਤ ਕਰ ਲਈ, ਪਰ ਡੋਲੇ ਨਹੀਂ। ਅੱਜ ਵੀ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਂਦਾ। ਉਮਰ ਸੱਤ ਸਾਲ, ਸਾਡਾ ਬੱਚਾ ਹੋਵੇ ਸੱਤ ਸਾਲ ਦਾ, ਅਸੀਂ ਉਹਨੂੰ ਦੁਕਾਨ ਤੇ ਸੌਦਾ ਲੈਣ ਵਾਸਤੇ ਵੀ ਸੰਕੋਚ ਕਰਦੇ ਹਾਂ ਕਿ ਦੋ ਥੱਪੜ ਮਾਰ ਕੇ ਇਹਦੇ ਕੋਲ ਪੈਸੇ ਨਾ ਖੋਹ ਲਵੇ। ਸੱਤ ਸਾਲ ਦਾ ਬੱਚਾ ਹੋਵੇ, ਬਾਹਰ ਦਰਵਾਜ਼ੇ ਤੇ ਦੁੱਧ ਵਾਲਾ ਦੁੱਧ ਦੇਣ ਆਏ ਤੇ ਅਸੀਂ ਉਹਨੂੰ ਡੋਲੂ ਲੈ ਕੇ ਦੁੱਧ ਵਾਸਤੇ ਨਹੀਂ ਭੇਜਦੇ, ਠੇਡਾ ਖਾ ਕੇ ਤੇ ਡਿੱਗ ਨਾ ਜਾਏ। ਪਰ ਬਾਬਾ ਫਤਿਹ ਸਿੰਘ ਸੱਤ ਸਾਲ ਦੀ ਉਮਰ ਦੇ ਵਿੱਚ ਜੀਵਨ ਦੇ ਚੰਗੇ ਗੁਣਾਂ ਨੂੰ ਧਾਰਨ ਕਰਕੇ, ਚੰਗੇ ਗੁਣਾਂ ਦਾ ਧਾਰਨੀ ਬਣ ਕੇ ਆਪਣੇ ਆਪ ਨੂੰ ਤੇ ਕੁਰਬਾਨ ਕਰ ਦਿੱਤਾ। ਸਰੀਰਕ ਤੌਰ ਤੇ ਭਾਵੇਂ ਬਾਬਾ ਫਤਿਹ ਸਿੰਘ ਸੰਸਾਰ ਤੋਂ ਚਲੇ ਗਏ, ਪਰ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਸਫਰ ਸ਼ਹਾਦਤ ਅਸੀਂ ਮਨਾਉਂਦੇ ਨਾ ਹਰ ਸਾਲ, ਉਹਨਾਂ ਨੂੰ ਯਾਦ ਹੀ ਤੇ ਕਰਦੇ ਹਾਂ। ਬਾਬਾ ਫਤਿਹ ਸਿੰਘ ਦੇ ਨਾਂ ਤੇ ਸ਼ਹਿਰ ਦਾ ਨਾਮ, ਨਾਂ ਤਾਂ ਉਹਦਾ ਸਰਹੰਦ ਸੀ, ਬਾਬਾ ਫਤਿਹ ਸਿੰਘ ਦੇ ਨਾਮ ਤੇ ਸ਼ਹਿਰ ਦਾ ਨਾਮ ਫਤਿਹ ਸਿੰਘ ਪੈ ਗਿਆ, ਫਤਿਹਗੜ੍ਹ ਪੈ ਗਿਆ। ਤੇ ਪਾਤਸ਼ਾਹ ਕਹਿੰਦੇ ਨੇ, ਜਿਹੜਾ ਵੀ ਮਨੁੱਖ ਸੰਸਾਰ ਦੇ ਵਿੱਚ ਆ ਕੇ ਆਪਣੇ ਜੀਵਨ ਦੇ ਚੰਗੇ ਗੁਣਾਂ ਨੂੰ ਧਾਰਨ ਕਰਦਾ ਹੈ, ਗੁਣਾਂ ਦੇ ਕਰਕੇ ਮਨੁੱਖ ਵੱਡਾ ਹੈ, ਰੁਪਏ ਪੈਸੇ ਕਰਕੇ ਵੱਡਾ ਨਹੀਂ ਹੈ। ਸੂਬਾ ਸਰਹੰਦ ਉਹਨਾਂ 'ਚ ਕੌਣ ਯਾਦ ਕਰਦਾ ਹੈ? ਲਾਹਨਤਾਂ ਪੈਂਦੀਆਂ ਉਹਨੂੰ ਤੇ, ਸੂਬਾ ਸਰਹੰਦ ਨੂੰ ਤੇ, ਵਜ਼ੀਰ ਖਾਨ ਤੇ ਲਾਹਨਤਾਂ ਪੈਂਦੀਆਂ। ਤੇ ਬਾਬਾ ਫਤਿਹ ਸਿੰਘ ਉਹਨਾਂ ਦੇ ਨਾਂ ਤੇ ਸ਼ਹਿਰ ਦਾ ਨਾਮ ਹੀ ਫਤਿਹਗੜ੍ਹ ਸਾਹਿਬ ਪੈ ਗਿਆ।
ਜੋ ਵੀ ਜ਼ਿੰਦਗੀ ਵਿੱਚ ਆ ਕੇ, ਸੰਸਾਰ ਉੱਤੇ ਆ ਕੇ ਜੀਵਨ ਚੰਗੇ ਚੰਗੇ ਗੁਣਾਂ ਨੂੰ ਧਾਰਨ ਕਰਦਾ ਹੈ, ਤੇ ਪਾਤਸ਼ਾਹ ਕਹਿੰਦੇ ਨੇ ਗੁਣਾਂ ਦੇ ਕਰਕੇ ਉਹ ਵੱਡਾ ਹੈ। ਰੁਪਏ ਪੈਸੇ ਕਰਕੇ ਵੱਡਾ ਨਹੀਂ, ਪਦਵੀ ਕਰਕੇ ਵੱਡਾ ਨਹੀਂ, ਮਹਿਲ ਮਾੜੀਆਂ ਬੰਗਲਿਆਂ ਕਰਕੇ ਕੋਈ ਵੱਡਾ ਨਹੀਂ। ਜੇਕਰ ਕੋਈ ਵੱਡਾ ਹੈ ਤਾਂ ਗੁਣਾਂ ਦੇ ਕਰਕੇ ਵੱਡਾ ਹੈ। ਕੌਣ ਵੱਡਾ? ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵ ਲਾਈ। ਵੱਡਾ ਉਹ ਹੈ ਜਿਹਨੇ ਰਾਮ ਦੇ ਨਾਲ ਲਿਵ ਲਗਾਈ। ਸਤ ਕਿਰਪਾ ਕਰੇ, ਮਿਹਰਮਤ ਕਰੇ। ਇਸੇ ਤਰ੍ਹਾਂ ਸੇ ਰਾਮ ਦੇ ਨਾਲ, ਗੁਰੂ ਦੇ ਨਾਲ ਪ੍ਰੀਤ ਪਾਈਏ, ਗੁਰੂ ਕੀ ਬਾਣੀ ਪੜ੍ਹੀਏ, ਸੁਣੀਏ, ਵਿਚਾਰੀਏ, ਗੁਰੂ ਵਾਲੇ ਬਣੀਏ। ਜੀਵਨ ਵਿੱਚ ਅਸੀਂ ਵੀ ਚੰਗੇ ਗੁਣਾਂ ਦੇ ਧਾਰਨੀ ਬਣੀਏ, ਸੰਸਾਰ ਤਾਂ ਸਾਡਾ ਸਫਲ ਹੋ ਜਾਏਗਾ। ਫਿਰ ਹੋ ਜਾਣਗੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਿਚਾਰਾਂ ਕਰਦੇ ਹੋਏ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਮੇਰੀਆਂ ਭੁੱਲਾਂ ਮੇਰੀ ਆਪਣੀਆਂ ਨੇ, ਜੋ ਗੁਰੂ ਕੇ ਬਚਨ ਆਪ ਨੇ ਸੰਗਤ ਦਿਸਾਈਏ, ਜੀਵਨ ਦਾ ਆਧਾਰ ਬਣਾਈਏ, ਭੁੱਲਾਂ ਗਲਤੀਆਂ ਚਿਤਾਰ ਦੇਵੇ। ਕਰੋ ਫਤਿਹ ਦੀ ਸਾਂਝ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।